Zee Punjab Haryana Himachal ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਰੋਹਿਤ ਬੰਸਲ ਪੱਕਾ। ਵਿਧਾਨ ਸਭਾ ਦਾ ਇੱਕ ਵੱਖਰਾ ਸੈਸ਼ਨ, ਵਿਸ਼ੇਸ਼ ਸੈਸ਼ਨ, ਜਿਸ ਨੂੰ ਵਿਦਿਆਰਥੀ ਸੈਸ਼ਨ ਦਾ ਨਾਮ ਦਿੱਤਾ ਜਾ ਸਕਦਾ। ਹਾਲਾਂਕਿ ਵਿਧਾਨ ਸਭਾ ਨੇ ਉਸ ਨੂੰ ਮੌਕ ਸੈਸ਼ਨ ਦਾ ਨਾਮ ਦਿੱਤਾ ਹੈ, ਕਿਉਂਕਿ ਅੱਜ ਵਿਦਿਆਰਥੀ ਹੀ ਤਮਾਮ ਐਮਐਲਏ ਹੈ, ਵਿਦਿਆਰਥੀ ਹੀ ਇਸ ਦੇ ਮੁੱਖ ਮੰਤਰੀ ਨੇ, ਵਿਦਿਆਰਥੀ ਹੀ ਇਸ ਦੇ ਐਮਐਲਏ ਨੇ। ਔਰ ਤਮਾਮ ਤੁਸੀਂ ਇਸ ਪਾਸੇ ਦੀ ਤਸਵੀਰ ਦੇਖੋਗੇ ਤਾਂ ਤੁਹਾਨੂੰ ਨਜ਼ਰ ਆਏਗਾ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੀ ਜਗ੍ਹਾ ਤੇ ਇੱਕ ਵਿਦਿਆਰਥੀ ਹੈ ਜਿਹੜਾ ਉਹ ਬੈਠਾ ਹੋਇਆ ਹੈਗਾ, ਜਿਸ ਦੇ ਵੱਲੋਂ ਪੂਰੇ ਦਾ ਪੂਰਾ ਕਹੀਏ ਕਿ ਏਰੀਆ ਜਿਹੜਾ ਉਹ ਆ ਦੇਖਿਆ ਜਾ ਰਿਹਾ ਹੈਗਾ। ਇਸ ਦੇ ਨਾਲ ਹੀ ਜਿਹੜੇ ਕਹੀਏ ਕਿ ਵਿਧਾਨ ਸਭਾ ਦੇ ਜਿਹੜੇ ਸੈਕਟਰੀ ਨੇਗੇ, ਉਹ ਜ਼ਰੂਰ ਇਸ ਦੇ ਵਿੱਚ ਤੁਹਾਨੂੰ ਅਸਲੀ ਰੂਪ ਦੇ ਵਿੱਚ ਨਜ਼ਰ ਆਉਣਗੇ, ਜਿਹੜੇ ਇਸ ਪਾਸੇ ਬੈਠੇ ਹੋਏ ਨੇ ਰਾਮਲੋ ਖਟਾਨਾ ਜੀ। ਔਰ ਦੂਸਰੇ ਪਾਸੇ ਤੁਸੀਂ ਨਜ਼ਰ ਮਾਰੋਗੇ ਤਾਂ ਤੁਹਾਨੂੰ ਨਜ਼ਰ ਆਏਗਾ ਕਿ ਜਿਹੜਾ ਇਸ ਪਾਸੇ ਦਾ ਏਰੀਆ ਤੁਸੀਂ ਦੇਖੋਗੇ ਤਾਂ ਤੁਹਾਨੂੰ ਨਜ਼ਰ ਆਏਗਾ ਸਾਹਮਣੇ ਤਾਂ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਨੇ ਉਹ ਭਗਵੰਤ ਮਾਨ ਦੇ ਜਿਹੜੇ ਕਹੀਏ ਕਿ ਰੋਲ ਦੇ ਵਿੱਚ ਅਦਾ ਕਰ ਰਹੇ ਨੇ, ਉਹ ਤੁਸੀਂ ਦੇਖ ਸਕਦੇ ਹੋ। ਤਾਂ ਇਹ ਭਗਵੰਤ ਮਾਨ ਦਾ ਰੋਲ ਅਦਾ ਕਰ ਰਹੇ ਨੇ। ਔਰ ਦੂਸਰੇ ਪਾਸੇ ਤੁਸੀਂ ਇਸ ਪਾਸੇ ਦੇਖੋਗੇ ਤਾਂ ਵਿਰੋਧੀ ਧਿਰ ਦੇ ਜਿਹੜੇ ਲੀਡਰ ਨੇ ਉਹਨਾਂ ਨੂੰ ਸਾਹਮਣੇ ਬਿਠਾਇਆ ਗਿਆ। ਤਾਂ ਇੱਕ ਸੌ ਸਤਾਰਾਂ ਦੇ ਇੱਕ ਸੌ ਸਤਾਰਾਂ ਵਿਧਾਨ ਸਭਾ ਹਲਕਿਆਂ ਦੇ ਵਿੱਚੋਂ ਜਿਹੜੇ ਕਹਿ ਲਈਏ ਕਿ ਤਮਾਮ ਐਮਐਲਏ ਨੂੰ ਚੁਣ ਕੇ ਇਸ ਜਗ੍ਹਾ ਦੇ ਉੱਪਰ ਭੇਜਿਆ ਗਿਆ ਹੈਗਾ। ਔਰ ਇਹ ਵਿਧਾਨ ਸਭਾ ਦੇ ਵਿੱਚ ਜ਼ੀਰੋ ਆਵਰ, ਇਸ ਤੋਂ ਇਲਾਵਾ ਕਹਿ ਲਈਏ ਕਿ ਜਿਹੜੇ ਬਾਕੀ ਪ੍ਰਸਤਾਵ ਹੁੰਦੇ ਨੇ ਉਹਨਾਂ ਨੂੰ ਪਾਰਿਤ ਕਰਨਾ, ਬਿੱਲਾਂ ਨੂੰ ਪੇਸ਼ ਕਰਨਾ, ਬਹਿਸ ਕਰਨਾ, ਜ਼ੀਰੋ ਆਵਰ, ਪ੍ਰਸ਼ਨ ਕਾਲ, ਤਮਾਮ ਉਹ ਚੀਜ਼ਾਂ ਨੇ ਜਿਹੜੀਆਂ ਇਸ ਵਿਧਾਨ ਸਭਾ ਦੇ ਵਿੱਚ ਕੀਤੀਆਂ ਜਾ ਰਹੀਆਂ ਨੇ। ਜਿਸ ਤਰੀਕੇ ਦੇ ਨਾਲ ਤੁਸੀਂ ਨਾਰਮਲ ਵਿਧਾਨ ਸਭਾ ਦੇ ਵਿੱਚ ਦੇਖਦੇ ਹੋ ਤਾਂ ਜਿਸ ਵੀ ਹਲਕੇ ਤੋਂ ਕੋਈ ਵਿਅਕਤੀ ਜਾਂ ਕਹਿ ਲਈਏ ਕਿ ਕੋਈ ਵਿਦਿਆਰਥੀ ਆਇਆ ਹੋਇਆ, ਉਸ ਨੂੰ ਉਸੇ ਹੀ ਐਮਐਲਏ ਦੀ ਜਗ੍ਹਾ ਦੇ ਉੱਪਰ ਜਗ੍ਹਾ ਦਿੱਤੀ ਗਈ ਹੈ। ਔਰ ਠੀਕ ਉਸੇ ਤਰੀਕੇ ਦੇ ਨਾਲ ਪੰਜਾਬ ਦਾ ਮੰਤਰੀ ਮੰਡਲ, ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦਾ ਸਪੀਕਰ, ਹਰ ਇੱਕ ਸਪੇਸ ਹੈ ਜਿਹੜੀ ਉਹ ਇਸ ਵਿਧਾਨ ਸਭਾ ਦੇ ਅੰਦਰ ਤੁਹਾਨੂੰ ਨਜ਼ਰ ਆ ਰਹੀ ਹੈ।
ਵਿਦਿਆਰਥੀਆਂ ਦੀ ਸਿਆਸਤ 'ਚ ਰੁਚੀ ਕਿਸ ਤਰੀਕੇ ਦੇ ਨਾਲ ਵਧਾਈ ਜਾਵੇ, ਕਿਉਂਕਿ ਅੱਜ ਦੇ ਵਿਦਿਆਰਥੀ ਕੱਲ੍ਹ ਦੇ ਐਮਪੀਜ਼ ਅਤੇ ਐਮਐਲਏਜ਼ ਹੋਣਗੇ ਅਤੇ ਸਿਆਸਤ ਨੇ ਹੀ ਤੈਅ ਕਰਨਾ ਹੁੰਦਾ ਹੈ ਕਿ ਸਿੱਖਿਆ ਕਿਹੋ ਜਿਹੀ ਹੋਏਗੀ। ਅਤੇ ਇਸੇ ਨੂੰ ਧਿਆਨ 'ਚ ਰੱਖਦਿਆਂ ਇੱਕ ਵਿਸ਼ੇਸ਼ ਵਿਧਾਨ ਸਭਾ ਦਾ ਇਜਲਾਸ ਬੱਚਿਆਂ ਲਈ ਕਰਵਾਇਆ ਗਿਆ, ਜਿਸ ਵਿੱਚ ਵਿਦਿਆਰਥੀਆਂ ਨੇ ਵੀ ਤਨਦੇਹੀ ਦੇ ਨਾਲ ਆਪਣੀ ਪੂਰੀ ਜ਼ਿੰਮੇਵਾਰੀ ਨਿਭਾਈ। ਵਿਦਿਆਰਥੀ ਹੀ ਮੁੱਖ ਮੰਤਰੀ, ਵਿਦਿਆਰਥੀ ਹੀ ਸਪੀਕਰ ਅਤੇ ਵਿਦਿਆਰਥੀ ਹੀ ਵਿਧਾਇਕ ਵਜੋਂ ਇਸ 'ਚ ਸ਼ਾਮਲ ਹੋਏ। ਇਸ ਤੋਂ ਬਾਅਦ ਸ਼ੁਰੂਆਤ ਹੋਈ ਵਿਦਿਆਰਥੀਆਂ ਦੇ ਉਸ ਸੈਸ਼ਨ ਦੀ, ਜਿਸ ਵਿੱਚ ਵਿਦਿਆਰਥੀਆਂ ਨੇ ਆਪਣੀ ਜ਼ਿੰਮੇਵਾਰੀਆਂ ਸਾਂਭ ਲਈਆਂ ਅਤੇ ਸਪੀਕਰ ਸਾਹਿਬ ਦੀ ਕੁਰਸੀ ਤੇ ਵੀ ਇੱਕ ਵਿਦਿਆਰਥੀ ਆਇਆ, ਜੋ ਕੋਟਕਪੂਰਾ ਹਲਕੇ ਤੋਂ ਸੀ ਅਤੇ ਜਿਸ ਨੇ ਇਸ ਸਦਨ ਨੂੰ ਬਤੌਰ ਸਪੀਕਰ ਸੰਭਾਲਣਾ ਸੀ। ਸ਼ੁਰੂਆਤ ਵਿੱਚ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਉਹਨਾਂ ਦਾ ਸਾਥ ਦਿੱਤਾ ਅਤੇ ਉਹਨਾਂ ਤੋਂ ਛੋਟੀ ਕੁਰਸੀ ਦੇ ਉੱਪਰ ਬੈਠੇ ਹੋਏ ਸਪੀਕਰ ਨਜ਼ਰ ਆਏ ਅਤੇ ਵਿਧਾਨ ਸਭਾ ਉਸੇ ਤਰੀਕੇ ਦੇ ਨਾਲ ਚੱਲਦੀ ਨਜ਼ਰ ਆਈ ਜਿਵੇਂ ਇੱਕ ਆਮ ਦਿਨਾਂ ਦੇ ਵਿੱਚ ਕੋਈ ਸੈਸ਼ਨ ਚੱਲਦਾ ਵੇਖਦੇ ਹਾਂ ਅਸੀਂ।
ਵਿਧਾਨ ਸਭਾ ਚੱਲ ਰਹੀ ਹੈ ਔਰ ਵਿਧਾਨ ਸਭਾ ਦੇ ਵਿੱਚ ਇੱਕ ਮੌਕਾ ਅਜਿਹਾ ਵੀ ਆਇਆ ਜਦੋਂ ਵਿਰੋਧੀ ਧਿਰ ਔਰ ਸਰਕਾਰ ਦੋਨੋਂ ਆਹਮਣੋ ਸਾਹਮਣੇ ਆ। ਤੁਸੀਂ ਦੇਖ ਸਕਦੇ ਹੋ ਕਿ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਔਰ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਔਰ ਨਾਲ ਦੀ ਨਾਲ ਪੂਰੀ ਸਰਕਾਰ ਤੁਹਾਨੂੰ ਖੜੀ ਹੋਈ ਨਜ਼ਰ ਆ ਰਹੀ ਹੈ ਤੇ ਦੋਨੋਂ ਦੇ ਵਿਚਕਾਰ ਜਿਹੜੀ ਤਿੱਖੀ ਬਹਿਸ ਹੈ ਉਹ ਨਜ਼ਰ ਆ ਰਹੀ ਹੈ ਕਿ ਕਿਸ ਤਰੀਕੇ ਨਾਲ ਬਹਿਸ ਹੋ ਰਹੀ ਹੈ। ਬਹਿਸ ਇੱਕ ਵਾਰ ਜ਼ਰੂਰ ਸੁਣੋ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਕਹੀਏ ਕਿ ਲਾਲਜੀਤ ਸਿੰਘ ਭੁੱਲਰ ਨੂੰ ਮੌਕਾ ਮਿਲਿਆ ਔਰ ਨਾਲ ਦੀ ਨਾਲ ਅਸੀਂ ਗੱਲ ਕਰੀਏ ਕਿ ਸਪੀਕਰ ਨੂੰ ਇੰਟਰਵੀਨ ਕਰਨਾ ਪਿਆ ਔਰ ਇਸ ਬਹਿਸ ਨੂੰ ਚੁੱਪ ਕਰਾਉਣਾ ਪਿਆ ਹੈਗਾ। ਔਰ ਕਿਸ ਤਰੀਕੇ ਦੇ ਨਾਲ ਜਿਹੜੀ ਪੂਰੀ ਦੀ ਪੂਰੀ ਵਿਧਾਨ ਸਭਾ ਜਿਹੜੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਚੱਲਦੀ ਹੋਈ ਨਜ਼ਰ ਆ ਰਹੀ ਹੈ। ਜਿਸ ਤਰੀਕੇ ਦੇ ਨਾਲ ਆਮ ਵਿਧਾਨ ਸਭਾ ਦੇ ਵਿੱਚ ਇੱਕ ਬਹਿਸ ਨਜ਼ਰ ਆਉਂਦੀ ਹੈ, ਠੀਕ ਉਸੇ ਤਰੀਕੇ ਦੇ ਨਾਲ ਜਿਹੜੀ ਬਹਿਸ ਹੈ ਉਹ ਇਸ ਵਿਧਾਨ ਸਭਾ ਦੇ ਅੰਦਰ ਨਜ਼ਰ ਆ ਰਹੀ ਹੈ। ਤਾਂ ਬਿਲਕੁਲ ਹੂਬਹੂ ਅਸਲੀ ਵਿਧਾਨ ਸਭਾ ਦੇ ਵੱਲ ਤੁਹਾਨੂੰ ਜਿਹੜੀ ਇਹ ਵਿਧਾਨ ਸਭਾ ਉਹ ਨਜ਼ਰ ਆਊਗੀ। ਤਾਂ ਇੱਕ ਵਾਰ ਫੇਰ ਜਿਹੜੀ ਬਹਿਸ ਆ ਉਹ ਤੁਸੀਂ ਦੇਖੋਗੇ ਸ਼ੁਰੂ ਹੋਈ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਬਹਿਸ ਹੈ ਉਹ ਇਸ ਜਗ੍ਹਾ ਦੇ ਉੱਪਰ ਚੱਲ ਰਹੀ ਹੈਗੀ। ਔਰ ਨਾਲ ਦੀ ਨਾਲ ਜਿਹੜੇ ਕਹਿ ਲਈਏ ਕਿ ਜਿਹੜੇ ਜਿੱਥੇ ਇੱਕ ਪਾਸੇ ਤੁਸੀਂ ਇੱਥੇ ਬਹਿਸ ਹੁੰਦੀ ਦੇਖੋਗੇ, ਉੱਥੇ ਅਸਲੀ ਜਿਹੜੇ ਕਹਿ ਲਈਏ ਕਿ ਪੰਜਾਬ ਦੇ ਸਿੱਖਿਆ ਮੰਤਰੀ ਹੋਣ ਉਹ ਖੁਦ ਕਿਉਂਕਿ ਇੱਥੇ ਬੈਠੇ ਹੋਏ ਨੇ ਔਰ ਇਸ ਸੈਸ਼ਨ ਨੂੰ ਦੇਖਣ ਦੇ ਲਈ ਬਕਾਇਦਾ ਤੌਰ ਦੇ ਉੱਪਰ ਜਿਹੜਾ ਕਹਿ ਲਈਏ ਕਿ ਤਮਾਮ ਚਿਹਰੇ ਨੇ ਉਹ ਨਜ਼ਰ ਆਉਣਗੇ। ਤਾਂ ਇਸ ਪਾਸੇ ਜਿਹੜੇ ਕਹਿ ਲਈਏ ਤਾਂ ਹਰਜੋਤ ਜੀ, ਜਿਹੜੀ ਬਹਿਸ ਦੇ ਵਿੱਚ ਤੁਸੀਂ ਸ਼ਾਮਿਲ ਹੁੰਦੇ ਹੋ, ਅੱਜ ਅਸੀਂ ਤੁਹਾਡੇ ਵਿਦਿਆਰਥੀਆਂ ਦੀ ਉਹ ਬਹਿਸ ਦੇਖ ਰਹੇ ਹਾਂ।
ਇਹ ਬਹੁਤ ਹੀ ਵਧੀਆ ਉਪਰਾਲਾ ਹੈ ਜੀ। ਅ, ਮੈਨੂੰ ਯਾਦ ਹੈ ਮੈਂ ਵੀ ਆਪਣੇ ਕਾਲਜ ਡੇਜ਼ ਦੇ ਵਿੱਚ ਮੂਟ ਕੰਪੀਟੀਸ਼ਨਸ ਦੇ ਵਿੱਚ ਜਾਂਦਾ ਸੀਗਾ ਤੇ ਪਾਰਲੀਮੈਂਟਰੀ ਡਿਬੇਟਸ ਤੇ ਬਹੁਤ ਵਧੀਆ ਉਪਰਾਲਾ ਹੈ ਵਿਧਾਨ ਸਭਾ ਦਾ। ਇਹਦੇ ਨਾਲ ਕੀ ਹੋ ਗਿਆ, ਐਡਜਰਨ ਹੋ ਗਿਆ ਹਾਊਸ।
ਤਾੜੀਆਂ ਮਾਰੀਆਂ ਇੱਕ ਵਾਰੀ, ਕਹਿੰਦੇ ਬਹਿਸ ਬਹੁਤ ਅੱਛੀ ਰਹੀ ਹੈ।
ਬਹੁਤ ਵਧੀਆ, ਨਹੀਂ ਵਾਕਈ ਟੂ ਗੁੱਡ, ਬਹੁਤ
ਔਰ ਕਿਵੇਂ ਦੇਖਦੇ ਹੋ ਤੁਹਾਡੇ ਸਰਕਾਰੀ ਸਕੂਲਾਂ ਦੇ ਵਿਦਿਆਰਥੀ ਨੇ ਆਮ ਤੌਰ ਤੇ ਕਹਿੰਦੇ ਸੀ ਪ੍ਰਾਈਵੇਟ ਵਾਲੇ ਬਹੁਤ ਘੈਂਟ ਹੁੰਦੇ ਆ, ਪਰ ਅੱਜ ਸਰਕਾਰੀ ਵਾਲਿਆਂ ਨੇ ਦਿਖਾਤਾ ਕਿ ਲੀਡਰ ਅਸੀਂ ਹੈਗੇ, ਤੁਸੀਂ ਜਿੱਥੇ ਮਰਜ਼ੀ ਪੜ੍ਹ ਲਓ, ਬਣਾਉਣੀਆਂ ਪਾਲਿਸੀਆਂ ਅਸੀਂ ਆ।
ਸਹੀ ਸਹੀ ਗੱਲ ਹੈ ਜੀ। ਤੇ ਅ, ਅ, ਇਹ, ਅ, ਬੜੀ ਖੁਸ਼ੀ ਹੋ ਰਹੀ ਹੈ ਬੱਚਿਆਂ ਨੂੰ ਦੇਖ ਕੇ। ਦਸ ਮਿੰਟ ਲਈ ਐਡਜਰਨ ਹੋ ਗਿਆ ਤੇ ਮੈਂ ਆਪ ਤਾਂ ਆਪ ਦੇਖ ਕੇ ਅਮੇਜ਼ ਹਾਂ ਕਿ ਕਿੰਨੀ ਵਧੀਆ ਤਿਆਰੀ ਇਹਨਾਂ ਨੂੰ ਬੱਚਿਆਂ ਨੂੰ ਮਿਲੀ ਹੈ। ਪੂਰਾ ਜੋ ਪਾਰਲੀਮੈਂਟਰੀ ਪ੍ਰੋਸੀਜਰ ਹੁੰਦਾ ਹੈ ਵਿਧਾਨ ਸਭਾ ਦਾ, ਉਸੇ ਤਰੀਕੇ ਨਾਲ, ਤੇ ਬਹੁਤ ਵਧੀਆ ਐਕਸਪੋਜ਼ਰ ਹੈ। ਅ, ਕੀ ਪਤਾ ਅ, ਅ, ਇਹਨਾਂ ਵਿੱਚੋਂ ਹੀ ਵਾਕਈ ਇਹਨਾਂ ਵਿੱਚੋਂ ਸਿੱਖਿਆ ਮੰਤਰੀ ਬਣਨ, ਮੁੱਖ ਮੰਤਰੀ ਬਣਨ, ਐਲਓਪੀ ਬਣਨ। ਬਹੁਤ ਵਧੀਆ ਐਲ- ਜਿਹੜਾ ਅ, ਨੌਜਵਾਨ ਐਲਓਪੀ ਦਾ ਰੋਲ ਕਰ ਰਿਹਾ ਸੀ, ਬਹੁਤ ਵਧੀਆ ਸੀ।
ਅੱਛਾ, ਇੱਕ ਚੀਜ਼ ਹੋਰ ਹੋਰ ਇੰਟਰਸਟਿੰਗ ਦੱਸਣੀ ਚਾਹੁੰਦਾ, ਜਦੋਂ ਜਦੋਂ
ਲਾਲਪ੍ਰੀਤ ਭੁੱਲਰ ਜੀ ਦਾ ਰੋਲ ਕਰ ਰਹੇ ਵਾਲੇ ਨੌਜਵਾਨ ਬਹੁਤ ਵਧੀਆ। ਸੋ ਦਿਸ ਇਹ ਇਹ ਇੱਕ ਬਹੁਤ ਵਧੀਆ ਉਪਰਾਲਾ ਹੈ।
ਆਮ ਤੌਰ ਤੇ ਨਾ ਅਸੀਂ ਇਹੀ ਚੀਜ਼ ਦੇਖਦੇ ਬਹਿਸ ਦੇ ਵਿੱਚ, ਇਹ ਲੱਗਦਾ ਕਿ ਬਹੁਤ ਜ਼ਿਆਦਾ ਪੀਕ ਤੇ ਚਲਾ ਗਿਆ ਔਰ ਜਿੱਦਾਂ ਹੀ ਐਡਜਰਨ ਹੋਇਆ ਤੇ ਫਿਰ ਸ਼ਾਂਤੀ ਹੋ ਜਾਂਦੀ ਆ।
ਜਿਵੇਂ ਮੈਂ ਉਹ ਜਿਵੇਂ ਉਹ ਸ਼ੈਰੀ ਕਲਸੀ ਬਟਾਲੇ ਤੋਂ ਸ਼ੈਰੀ ਕਲਸੀ, ਉਹ ਲੱਗ ਰਿਹਾ ਸੀ ਵਾਕਈ ਸ਼ੈਰੀ ਕਲਸੀ ਬੋਲ ਰਹੇ ਹੋਣ। ਸੋ ਬੱਚੇ ਜਿਹੜੇ ਆ ਇਹ ਬੜੀ ਹੈ, ਤੇ ਇੱਕ ਤਾਂ ਇਹਨਾਂ ਨੂੰ ਦੂਜੀ ਚੀਜ਼ ਨੂੰ ਇਸ਼ੂਜ਼ ਬਾਰੇ ਪਤਾ ਲੱਗ ਰਿਹਾ ਸਾਰਾ।
ਬਿਲਕੁਲ।
ਅਸੀਂ ਜਿਹੜਾ ਇਹਦਾ ਮੁੱਦਾ ਰੱਖਿਆ, ਉਹ ਐਜੂਕੇਸ਼ਨ ਹੀ ਰੱਖਿਆ, ਤੇ ਸਕੂਲਾਂ ਦੇ ਬੱਚੇ, ਸਕੂਲਾਂ ਦੇ ਉੱਤੇ ਸਵਾਲ, ਸਕੂਲਾਂ ਤੇ ਗੱਲ ਹੋਣੀ ਚਾਹੀਦੀ ਹੈ ਸਰਕਾਰੀ ਸਕੂਲਾਂ ਦੀ।
ਸੋ ਲਾਲਜੀਤ ਭੁੱਲਰ ਸਾਹਿਬ ਦੀ ਤੁਸੀਂ ਤਾਰੀਫ ਕੀਤੀ, ਪੱਟੀ ਤੋਂ ਵਿਦਿਆਰਥੀ ਆਇਆ ਉਹ।
ਹਾਂ, ਸਾਰੇ ਜੇ ਮੈਨੂੰ ਦੱਸਿਆ ਗਿਆ, ਜਿਵੇਂ ਮੈਨੂੰ ਜੋ ਅਨੰਦਪੁਰ ਸਾਹਿਬ ਨੂੰ ਜੋ ਰਿਪਰੈਜ਼ੈਂਟ ਕਰ ਰਹੇ ਹੋ ਮੇਰੇ ਹਲਕੇ ਤੋਂ ਹੈ। ਸਪੀਕਰ ਸਾਹਿਬ ਦੇਖੋ, ਐਂ ਲੱਗਦਾ ਵਾਕਈ ਸਪੀਕਰ ਸਾਹਿਬ ਬੈਠੇ ਨੇ, ਉਸੇ ਅੰਦਾਜ਼ ਤੋਂ ਬੈਠੋ ਬੈਠੋ, ਤੇ ਉਹ ਫਰੀਦਕੋਟ ਦਾ ਵਿਦਿਆਰਥੀ ਹੈ। ਸੋ ਇੱਕ ਤਾਂ ਸਾਰੀ ਵਿਧਾਨ ਸਭਾਵਾਂ ਕਵਰ ਹੋ ਗਈਆਂ, ਤਾਂ ਸਾਰੇ ਪੰਜਾਬ ਦੀ ਰਿਪਰੈਜ਼ੈਂਟੇਸ਼ਨ ਆ ਗਈ, ਲਹਿਰੇ ਤੋਂ ਲੈ ਕੇ ਅਬੋਹਰ ਤੋਂ ਲੈ ਕੇ, ਤਾਂ it's a very good practice.
ਇੱਕ ਚੀਜ਼ ਹਰਜੋਤ ਜੀ ਹੋਰ ਹੈ, ਦਹੀਂ ਜਮਾਉਣ ਦੇ ਲਈ ਨਾ ਥੋੜ੍ਹੇ ਜਿਹੇ ਜਾਗ ਦੀ ਜ਼ਰੂਰਤ ਹੁੰਦੀ ਹੈ। ਲੱਗਦਾ ਕਿ ਉਹ ਜਾਗ ਪੰਜਾਬ ਨੂੰ ਲੱਗ ਚੁੱਕਾ ਹੈ ਇਸ ਰੂਪ ਦੇ ਵਿੱਚ, ਔਰ ਇਹਨਾਂ ਚੋਂ ਹੀ ਕੱਲ੍ਹ ਨੂੰ ਕੋਈ ਐਮਐਲਏ ਹੋਏਗਾ, ਕੋਈ ਮੰਤਰੀ ਹੋਏਗਾ, ਕੋਈ ਮੁੱਖ ਮੰਤਰੀ ਹੋਏਗਾ, ਕੋਈ ਸੰਸਦ ਹੋਏਗਾ।
ਉਹ ਵੀ ਉਹ ਵੀ ਤੇ ਉਸ ਤੋਂ ਵੱਡੀ ਗੱਲ ਹੈ ਕਿ ਦੇਖੋ, ਠੀਕ ਹੈ ਪੋਲਿਟਿਕਸ ਹਰ ਜ਼ਰਾ ਹਰ ਬੰਦਾ ਨਾ ਪੋਲਿਟਿਕਸ ਜਾਣਾ ਚਾਹੇ ਬੱਚੇ, ਪਰ ਜੋ ਉਹਨੂੰ ਐਕਸਪੋਜ਼ਰ ਆਊਗਾ, ਕਦੀ ਉਹ ਜਦੋਂ ਜਾ ਕੇ ਐਮਐਲਏ ਨਾਲ ਗੱਲ ਹੋਊਗਾ, ਮੈਨੂੰ ਪਤਾ ਕਿ ਮੈਂ ਦੇ ਬੈਠਿਆ ਹੋਇਆ ਵਿਧਾਨ ਸਭਾ ਹੈ ਨਾ, ਮੈਂ ਤੇ ਜਾਣੀ ਉਹਦੀ ਆਪਣੀ ਜ਼ਿੰਦਗੀ 'ਚ ਕੌਨਫੀਡੈਂਸ, ਅਗਰ ਉਹ ਕਾਰਪੋਰੇਟ ਲਾਈਫ 'ਚ ਜਾ ਰਿਹਾ, ਅਗਰ ਉਹ ਕਿਤੇ ਵੀ ਜਾ ਰਿਹਾ, ਬੱਚਿਆਂ 'ਚ ਆਤਮ ਵਿਸ਼ਵਾਸ ਬਹੁਤ ਜ਼ਰੂਰੀ ਹੈ। ਤਾਂ ਉਹ ਇਹ ਚੀਜ਼ਾਂ ਬੱਚਿਆਂ 'ਚ ਕੌਨਫੀਡੈਂਸ ਬੂਸਟ ਕਰਦੀਆਂ, ਐਕਸਪੋਜ਼ਰ ਦਿੰਦੀਆਂ ਨੇ।
ਸਪੀਕਰ ਸਾਹਿਬ ਅੱਜ ਇੱਕ ਗੱਲ ਕਰ ਰਹੇ ਸੀ, ਕਹਿੰਦੇ ਜਦੋਂ ਹੁਣ ਇੱਥੋਂ ਜਾਣਗੇ ਨਾ, ਉਹ ਆਪਣੇ ਹਲਕੇ ਦੇ ਐਮਐਲਏ ਤੇ ਵੀ ਧਿਆਨ ਰੱਖਣਗੇ ਔਰ ਸਾਨੂੰ ਵੀ ਹੁਣ ਸਹੀ ਤਰੀਕੇ ਨਾਲ ਕੰਮ ਕਰਨਾ ਪਊਗਾ, ਔਰ ਜਿਹੜਾ ਤੁਹਾਡਾ ਵਿਦਿਆਰਥੀ ਹੈ ਤੇ ਉਹਨਾਂ ਦੀ ਨਜ਼ਰ ਫਿਰ ਹਰਜੋਤ ਜੀ ਤੇ ਵੀ ਰਹਿਣ ਵਾਲੀ ਹੈ।
ਨਹੀਂ, ਆਪਾਂ ਆਪਣੇ ਵੱਲੋਂ ਜੀ ਆਪਣਾ ਬੈਸਟ ਕਰ ਰਹੇ ਹਾਂ ਤੇ ਹਰ ਮੁਮਕਿਨ ਕੋਸ਼ਿਸ਼ ਕਰਦੇ ਹਾਂ ਕਿ ਆਪਣੇ ਕੰਮ ਨੂੰ ਦੇ ਉੱਤੇ ਸੌ ਪਰਸੈਂਟ ਦਈਏ।
ਆਮ ਤੌਰ ਤੇ ਅਸੀਂ ਦੇਖਦੇ ਹਾਂ, ਜਦੋਂ ਸੈਸ਼ਨ ਚੱਲ ਰਿਹਾ ਹੁੰਦਾ ਹੈ ਤਾਂ ਸੈਸ਼ਨ ਦੌਰਾਨ ਹੰਗਾਮਾ ਵੀ ਹੁੰਦਾ ਹੈ ਅਤੇ ਇਹ ਹੰਗਾਮਾ ਇਸ ਵਿਧਾਨ ਸਭਾ ਵਿੱਚ ਵੀ ਹੁੰਦਾ ਨਜ਼ਰ ਆਇਆ, ਪਰ ਕੁਝ ਹੀ ਸਮੇਂ ਬਾਅਦ ਸਪੀਕਰ ਨੂੰ ਵਿਧਾਨ ਸਭਾ ਮੁਲਤਵੀ ਕਰਨੀ ਪਈ ਅਤੇ ਉਸ ਤੋਂ ਬਾਅਦ ਇਹ ਸ਼ੋਰ ਸ਼ਰਾਬਾ ਕਿਹੋ ਜਿਹਾ ਸੀ, ਤੁਸੀਂ ਵੀ ਇੱਕ ਝਾਤ ਮਾਰੋ।
ਆਮ ਤੌਰ ਤੇ ਜਦੋਂ ਸੈਸ਼ਨ ਐਡਜਰਨ ਹੋ ਜਾਂਦਾ ਤਾਂ ਉਸ ਸਮੇਂ ਕਹਿ ਲਈਏ ਕਿ ਜਿਹੜੀ ਚਰਚਾ ਹੈਗੀ ਉਹ ਇਸੇ ਤਰੀਕੇ ਦੇ ਨਾਲ ਹੁੰਦੀ ਹੈ ਕਿ ਜਿਹੜੀਆਂ ਜ਼ੋਰ ਸ਼ੋਰ ਦੇ ਨਾਲ ਕਾਫੀ ਜ਼ਿਆਦਾ ਹੋ ਰਿਹਾ ਹੁੰਦਾ ਹੈਗਾ ਤੇ ਉਹ ਸ਼ੋਰ ਸ਼ਾਂਤ ਹੋ ਜਾਂਦਾ ਹੈਗਾ ਔਰ ਬਿਲਕੁਲ ਐਮਐਲਏ ਆਪਸ ਦੇ ਵਿੱਚ ਮਿਲਦੇ ਹੋਏ ਨਜ਼ਰ ਆਉਂਦੇ ਨੇ ਬਿਲਕੁਲ ਇਸੇ ਤਰੀਕੇ ਦੇ ਨਾਲ, ਕਿਉਂਕਿ ਐਡਜਰਨਮੈਂਟ ਦੇ ਵਕਤ ਸ਼ਾਇਦ ਉਸ ਸਮੇਂ ਅਸੀਂ ਕਹਿ ਲਈਏ ਕਿ ਚੀਜ਼ਾਂ ਤੁਹਾਨੂੰ ਨਾ ਦਿਖਾ ਪਾਉਂਦੇ ਹੋਈਏ, ਪਰ ਅੱਜ ਜਿਹੜੀ ਇਹ ਹਰ ਚੀਜ਼ ਨੂੰ ਅਲਾਓ ਕੀਤਾ ਗਿਆ ਹੈਗਾ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਗੱਲਬਾਤ ਹੈਗੀ ਉਹ ਵੀ ਕਰ ਸਕਦੇ। ਸਪੀਕਰ ਸਾਹਿਬ, ਤਾਂ ਇਸ ਪਾਸੇ ਤੁਸੀਂ ਜਿਹੜੀ ਤਸਵੀਰ ਹੈ ਉਹ ਦੇਖ ਪਾ ਰਹੇ ਹੋਵੋਗੇ ਕਿ ਕਿਸ ਤਰੀਕੇ ਦੇ ਨਾਲ ਹੈ। ਸਪੀਕਰ ਸਾਹਿਬ, ਸਪੀਕਰ ਸਾਹਿਬ, ਆਮ ਤੌਰ ਤੇ ਜਦੋਂ ਐਡਜਰਨ ਹੋ ਜਾਂਦਾ ਤਾਂ ਕੈਮਰੇ ਬੰਦ ਹੋ ਜਾਂਦੇ ਨੇ, ਐਮਐਲਏ ਮਿਲਦੇ ਨਜ਼ਰ ਆਉਂਦੇ ਨੇ, ਅੱਜ ਉਹ ਮਾਹੌਲ ਜ਼ਰੂਰ ਦਿਖਾਉਂਦੇ ਨਜ਼ਰ ਆਏ ਅਸੀਂ।
ਅ, ਦੇਖੋ, ਅ, ਸਭ ਤੋਂ ਵੱਡਾ ਕੰਮ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ, ਪਹਿਲਾਂ ਨਾ ਸਾਰੇ ਬੁੱਕਲ 'ਚ ਗੁੜ ਭੰਨ ਲੈਂਦੇ ਸੀ, ਜਿਹੜਾ ਲਾਈਵ ਕੀਤਾ ਸੈਸ਼ਨ ਨੂੰ, ਇਹ ਬਹੁਤ ਵੱਡਾ ਜਿਹੜਾ ਕੰਮ ਹੈ। ਲੋਕਾਂ ਦੀ ਹਾਜ਼ਰੀ ਦੇ ਵਿੱਚ, ਲੋਕਾਂ ਦੇ ਸਾਹਮਣੇ ਜੇ ਕੋਈ ਕੰਮ ਹੋਵੇ ਤੇ ਉਹ ਸਹੀ ਹੁੰਦਾ ਹੁੰਦਾ। ਸੋ ਅੱਜ ਵੀ ਕੰਮ ਸਾਰਾ ਸਹੀ ਹੋ ਰਿਹਾ। ਸ- ਅਸੀਂ ਸਾਡੇ ਭਵਿੱਖ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਭਵਿੱਖ ਜਾਣਾ ਨਾ, ਉਹਨਾਂ ਨੂੰ ਟ੍ਰੇਨ ਕਰ ਰਹੇ ਹਾਂ। ਸੋ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਕਿਰਪਾ ਕੀਤੀ ਵੀ ਇੱਥੇ ਵਿਧਾਨ ਸਭਾ ਲੱਗੀ।
ਚੰਡੀਗੜ੍ਹ ਤੋਂ ਵਿਧਾਨ ਸਭਾ ਇੱਥੇ ਆਈ ਤੇ ਇੱਥੇ ਸਾਡੇ ਪੰਜਾਬ ਦੇ ਬੱਚੇ ਆਏ, ਇਹ ਬਹੁਤ ਵੱਡੀ ਗੱਲ ਆ। ਔਰ ਕਿੰਨੇ ਟੈਲੈਂਟਡ ਬੱਚੇ ਆ, ਤੁਸੀਂ ਦੇਖੋ ਵੀ ਸਰਕਾਰੀ ਸਕੂਲਾਂ ਦੇ ਬੱਚੇ ਕਿੰਨੇ ਟੈਲੈਂਟਡ ਆ। ਸੋ ਪੰਜਾਬ ਦਾ ਭਵਿੱਖ ਸੁਨਹਿਰਾ ਹੈ ਜੀ।
ਖਾਸ ਤਰੀਕੇ ਦੇ ਨਾਲ ਮੈਂ ਗੱਲ ਕਰ ਲਿਆ ਸੀ ਐਡਜਰਨਮੈਂਟ ਦੀ। ਤੁਸੀਂ ਦੇਖੋ ਕਿ ਜਦੋਂ ਮਾਹੌਲ ਭਖ ਜਾਂਦਾ ਤਾਂ ਸਪੀਕਰ ਸਾਹਿਬ ਦੀ ਇੱਕ ਅਨਾਉਂਸਮੈਂਟ ਹੁੰਦੀ ਹੈ, ਤੀਹ ਮਿੰਟ ਲਈ ਹਾਊਸ ਐਡਜਰਨ ਕੀਤਾ ਜਾਂਦਾ ਔਰ ਜਿਹੜੀ ਬਹਿਸ ਚੱਲ ਰਹੀ ਹੁੰਦੀ ਹੈ ਫਿਰ ਜੱਫੀਆਂ 'ਚ ਪੈਂਦੀ ਨਜ਼ਰ ਆਉਂਦੀ ਆ। ਅੱਜ ਘੱਟੋ ਘੱਟ ਉਹ ਟਾਈਮ ਦਿਖਾ ਸਕੇ ਕਿ ਕਿਸ ਤਰੀਕੇ ਦੇ ਨਾਲ ਹੁੰਦਾ, ਤੁਸੀਂ ਨਾ ਰਾਜਨੀਤੀ 'ਚ ਸਿਰ ਪਾੜਿਆ ਕਰੋ।
ਹਾਂ, ਨਹੀਂ ਦੇਖੋ, ਮੁੱਦਿਆਂ ਤੇ ਤੁਹਾਡਾ ਵਖਰੇਵਾਂ ਹੋ ਸਕਦਾ, ਨਿੱਜੀ ਵਖਰੇਵਾਂ ਤਾਂ ਕੋਈ ਨਹੀਂ ਨਾ। ਨਿੱਜੀ ਲੜਾਈ ਕਾਹਦੀ ਹੈ? ਪੰਜਾਬ ਦੇ ਮੁੱਦਿਆਂ ਦੀ ਲੜਾਈ, ਪੰਜਾਬ ਦੇ ਮੁੱਦਿਆਂ ਤੇ ਲੜਨਾ ਚਾਹੀਦਾ, ਬਿਲਕੁਲ ਆਪਦੇ ਵਿਊ ਪੁਆਇੰਟ ਤੇ ਰੱਖਣਾ ਚਾਹੀਦਾ। ਲੇਕਿਨ ਜਿਹੜੀ ਕੁਰਬਾਨੀ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਦਿੱਤੀ, ਉਹ ਕੀ ਦਿੱਤੀ ਸੀ? ਵੀ ਅਸੀਂ ਤੁਹਾਡਾ ਅਕੀਦਾ, ਤੁਹਾਡੇ ਖਿਆਲ ਭਾਵੇਂ ਸਾਡੇ ਨਾਲ ਵਿਰੋਧੀ ਨੇ, ਤੁਹਾਨੂੰ ਤੁਹਾਡੇ ਖਿਆਲ ਵਿਅਕਤ ਕਰਨ ਦੀ ਆਜ਼ਾਦੀ ਦੇ ਲਈ ਅਸੀਂ ਆਪਦੀ ਜਾਨ ਦੀ ਕੁਰਬਾਨੀ ਵੀ ਦੇ ਦਿਆਂਗੇ। ਉਹ ਜਿਹੜੀ ਉੱਥੇ ਫਰਾਂਸ ਦੀ ਕ੍ਰਾਂਤੀ ਵੇਲੇ ਗੱਲ ਕੀਤੀ ਗਈ ਸੀ, ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਉਹਨੂੰ ਜਿਉਂ ਕੇ ਦਿਖਾਇਆ। ਸੋ ਉਹ ਚੀਜ਼ ਇੱਥੇ ਅੱਜ ਪੰਜਾਬ ਦੀ ਵਿਧਾਨ ਸਭਾ ਦੇ ਮੌਕ ਸੈਸ਼ਨ ਦੇ ਵਿੱਚ ਵੀ ਬੱਚਿਆਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਬਹਿਸ ਕਰਕੇ, ਬਹੁਤ ਵਧੀਆ ਤਰੀਕੇ ਨਾਲ ਆਪਦੀ ਗੱਲ ਰੱਖ ਕੇ ਇਹ ਰੱਖੀ ਹੈ। ਔਰ ਮੈਨੂੰ ਇਹ ਲੱਗਦਾ ਵੀ ਸਾਡਾ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਓਟ ਆਸਰਾ ਲੈ ਕੇ ਕੀਤਾ ਗਿਆ ਇਹ ਤਰੱਦਦ, ਇਹ ਕਾਮਯਾਬ ਹੋਇਆ ਹੈ। ਸਾਡੇ ਬੱਚਿਆਂ 'ਚ ਕੌਨਫੀਡੈਂਸ ਆਏਗਾ ਔਰ ਇਹਨਾਂ 'ਚ ਬਹੁਤੇ ਬੱਚੇ ਮੈਨੂੰ ਲੱਗਦਾ ਵੀ ਇੱਥੇ ਬਤੌਰ ਵਿਧਾਇਕ ਵੀ ਕਿਸੇ ਦਿਨ ਆਉਣਗੇ, ਇਹ ਮੇਰੇ ਮੈਨੂੰ ਲੱਗਦਾ।
ਉਮੀਦ ਰੱਖੂੰਗੀ ਕਿ ਕਿਸੇ ਇਲੈਕਸ਼ਨ 'ਚ ਕੁਲਤਾਰ ਜੀ ਨੂੰ ਕੋਈ ਸਟੂਡੈਂਟ ਮਿਲੇ ਕਿ ਮੈਂ ਤੁਹਾਡੀ ਵਿਧਾਨ ਸਭਾ 'ਚ ਆਇਆ ਸੀ, ਅੱਜ ਇਲੈਕਸ਼ਨ ਲੜ ਰਿਹਾ।
ਮੈਨੂੰ ਉਮੀਦ ਹੈ। ਬਿਲਕੁਲ, ਪਰਮਾਤਮਾ ਕਰੇ। ਅਸੀਂ ਤਾਂ ਸਾਡੀ ਅਸਲ 'ਚ ਸਰਕਾਰ ਦੀ ਡਿਊਟੀ ਕੀ ਹੁੰਦੀ ਹੈ? ਸਰਕਾਰ ਦੀ ਡਿਊਟੀ ਹੁੰਦੀ ਉਹ ਪੌਦ ਤਿਆਰ ਕਰੇ ਜਿਹੜੀ ਭਵਿੱਖ ਦੇ ਵਿੱਚ ਕੰਡਿਆਂ ਦੀ ਥਾਂ ਤੇ ਤੁਹਾਨੂੰ ਫਲ ਦੇਵੇ, ਛਾਂ ਦੇਵੇ। ਸੋ ਇਹ ਇਹ ਬੱਚੇ ਇਹ ਸਾਡੇ ਠੀਕ ਆ, ਕੰਡੇ ਵੀ ਹੁੰਦੇ ਥੋੜੇ ਬਹੁਤੇ, ਲੇਕਿਨ ਛਾਂ ਹੋਵੇ, ਫੁੱਲ ਹੋਣ, ਫਲ ਹੋਵੇ।
ਫੁੱਲਾਂ ਫੁੱਲਾਂ ਦੇ ਨਾਲ ਕੰਡੇ ਵੀ ਜ਼ਰੂਰੀ ਨੇ।
ਹਾਂ, ਕੰਡਾ ਕੰਡੇ ਵੀ ਹੁੰਦੇ ਆ, ਲੇਕਿਨ ਇੱਕ ਇੱਕ ਉਹਨਾਂ ਨੂੰ ਪਤਾ ਤਾਂ ਹੋਵੇ ਨਾ ਭਵਿੱਖ ਨੂੰ ਸਾਂਭਣਾ ਕਿਵੇਂ ਹੈ। ਸੋ ਸਾਡੇ ਬੱਚਿਆਂ ਨੂੰ ਇੱਥੋਂ ਟ੍ਰੇਨਿੰਗ ਮਿਲ ਰਹੀ ਹੈ ਔਰ ਅਸੀਂ ਮੈਨੂੰ ਲੱਗਦਾ ਗੁਰੂ ਸਾਹਿਬ ਨੇ ਜਿਹੜੀ ਸਾਡੀ ਡਿਊਟੀ ਲਾਈ ਹੈ, ਅਸੀਂ ਆਪਦੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਵਧੀਆ ਟ੍ਰੇਨਿੰਗ ਦੇਣ ਦੇ ਵਿੱਚ ਕਾਮਯਾਬ ਹੋਵਾਂਗੇ ਜੀ। Thank you.
ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਕੁਲਤਾਰ ਸਿੰਘ ਸੰਧਵਾਂ ਜੀ ਦੇ ਨਾਲ ਗੱਲਬਾਤ ਕਰ ਰਹੇ ਸੀਗੇ ਔਰ ਸਟੂਡੈਂਟ ਦੀ ਜਿਹੜੀ ਤਿਆਰੀ ਹੈਗੀ ਉਹ ਲਗਾਤਾਰ ਕੀਤੀ ਗਈ ਸੀ ਔਰ ਉਸ ਦਾ ਨਤੀਜੇ ਵੀ ਤੁਸੀਂ ਦੇਖੇ ਕਿ ਜਦੋਂ ਬਹਿਸ ਹੁੰਦੀ ਨਜ਼ਰ ਆਈ, ਹੋਰ ਗੱਲਾਂ ਬਾਤਾਂ ਨੂੰ ਉੱਪਰ ਲੈ ਕੇ ਜਿਹੜੀ ਚਰਚਾ ਹੈਗੀ ਉਹ ਹੁੰਦੀ ਹੋਈ ਨਜ਼ਰ ਆਈ ਔਰ ਸਟੂਡੈਂਟ ਸੀ ਜਿਹੜੇ ਕੱਲ ਦੇ ਨੇਤਾ ਦੇ ਰੂਪ ਨੇ ਔਰ ਉਹ ਨੇਤਾ ਅੱਜ ਤੁਹਾਨੂੰ ਚਰਚਾ ਕਰਦੇ ਹੋਏ, ਬਹਿਸ ਕਰਦੇ ਹੋਏ ਇਸ ਸੈਸ਼ਨ ਦੇ ਵਿੱਚ ਨਜ਼ਰ ਆਏ ਨੇ।
ਵਿਧਾਨ ਸਭਾ ਦੀ ਕਾਰਵਾਈ ਜਿੱਦਾਂ ਹੀ ਮੁਲਤਵੀ ਹੋਈ ਤਾਂ ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਵਿਧਾਨ ਸਭਾ ਵਿੱਚ ਅਸੀਂ ਵੇਖਦੇ ਹਾਂ ਐਮਐਲਏ ਆਪਸ ਵਿੱਚ ਮਿਲਦੇ ਹੋਏ ਨਜ਼ਰ ਆਉਂਦੇ ਨੇ, ਠੀਕ ਉਸੇ ਤਰੀਕੇ ਦਾ ਨਜ਼ਾਰਾ ਇਸ ਵਿਧਾਨ ਸਭਾ 'ਚ ਵੀ ਨਜ਼ਰ ਆਇਆ ਅਤੇ ਸਪੀਕਰ ਵਿਧਾਨ ਸਭਾ ਨੇ ਕਿਹਾ ਕਿ ਇਹ ਇੱਕ ਚੰਗਾ ਕਦਮ ਹੈ ਜੋ ਅਸੀਂ ਵਿਦਿਆਰਥੀਆਂ ਦੇ ਲਈ ਚੁੱਕ ਰਹੇ ਹਾਂ। ਪਰ ਨਾਲ ਹੀ ਇੱਕ ਵਿਲੱਖਣ ਚੀਜ਼ ਵੀ ਵੇਖਣ ਨੂੰ ਮਿਲੀ, ਉਹ ਸੀ ਸੰਗਰੂਰ ਤੋਂ ਐਮਐਲਏ ਨਰਿੰਦਰ ਕੌਰ ਭਰਾਜ ਬਣ ਕੇ ਆਈ ਵਿਦਿਆਰਥੀ, ਜਿਸ ਨੇ ਨਰਿੰਦਰ ਕੌਰ ਭਰਾਜ ਦਾ ਉਹੀ ਅਸਲੀ ਸੂਟ ਪਾਇਆ ਸੀ ਜੋ ਸੂਟ ਭਰਾਜ ਹੁਣਾਂ ਨੇ ਆਪਣੇ ਸਹੁੰ ਚੱਕ ਸਮਾਗਮ ਦੇ ਦੌਰਾਨ ਵਿਧਾਨ ਸਭਾ ਦੇ ਵਿੱਚ ਪਾਇਆ ਸੀ।
ਪੰਜਾਬ ਵਿਧਾਨ ਸਭਾ ਦੇ ਵਿੱਚ ਹਾਊਸ ਦੇ ਲੀਡਰ ਭਗਵੰਤ ਮਾਨ ਮੇਰੇ ਨਾਲ ਨੇ, ਤੁਸੀਂ ਵੀ ਦਰਸ਼ਨ ਕਰ ਸਕਦੇ ਹੋ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਕਮਲਦੀਪ ਸਿੰਘ ਹੈ ਜੀ ਤੇ ਮੈਂ ਸਕੂਲ ਆਫ ਐਮੀਨੈਂਸ ਘਨੌਰੀ ਕਲਾਂ ਦਾ ਵਿਦਿਆਰਥੀ ਹਾਂ। ਮੈਂ ਪਿੰਡ ਦੀਦਾਰਗੜ੍ਹ, ਮੇਰਾ ਪਿੰਡ ਦੀਦਾਰਗੜ੍ਹ ਹੈ ਜੀ।
ਦੀਦਾਰਗੜ੍ਹ ਹੈ। ਅੱਜ ਭਗਵੰਤ ਮਾਨ ਜੀ ਦਾ ਰੋਲ ਅਦਾ ਕਰ ਰਹੇ ਹੋ, ਕਿਵੇਂ ਲੱਗਦਾ ਇੱਕ ਇਸ ਜ਼ਿੰਮੇਵਾਰੀ ਦੇ ਉੱਪਰ ਬੈਠ ਕੇ ਔਰ ਇਸ ਵਿਧਾਨ ਸਭਾ ਦੇ ਅੰਦਰ ਕੰਮ ਕਰਕੇ?
ਇਹ ਬਹੁਤ ਹੀ ਵੱਡੀ ਕੁਰਸੀ ਹੈ ਜੀ ਤੇ ਇਸ ਦੇ ਅੰਦਰ ਕੰਮ ਕਰਨਾ, ਇਸ ਦੇ ਉੱਪਰ ਕੰਮ ਕਰਨਾ ਬਹੁਤ ਹੀ ਵੱਡੀ ਗੱਲ ਆ। ਇਹ ਮੇਰੇ ਪਿੰਡ ਲਈ, ਮੇਰੇ ਸਕੂਲ ਲਈ ਬਹੁਤ ਜ਼ਿਆਦਾ ਮਾਣ ਵਾਲੀ ਗੱਲ ਆ ਤੇ ਇਹ ਜਿਵੇਂ ਬਹੁਤ ਹੀ ਔਖਾ ਕੰਮ ਹੈ।
ਤੁਹਾਡੀ ਕੈਬਨਿਟ ਦੇ ਮੰਤਰੀ ਵੀ ਆ ਗਏ ਆ।
ਹਾਂਜੀ ਹਾਂਜੀ, ਇਹ ਲਾਲਜੀਤ ਭੁੱਲਰ ਨੇ ਜੀ ਤੇ ਲਾਲਜੀਤ ਭੁੱਲਰ ਜੀ ਦਾ ਰੋਲ ਕਰ ਰਹੇ ਨੇ ਤੇ ਬਹੁਤ ਹੀ ਵਧੀਆ ਪ੍ਰੈਜੈਂਟੇਸ਼ਨ ਜੋ ਕਿ ਇਹ ਦੇ ਰਹੇ ਨੇ ਜੀ।
ਭੁੱਲਰ ਸਾਹਿਬ, ਤੁਹਾਡੀ ਤਾਰੀਫ ਹਰ ਕੋਈ ਕਰ ਰਿਹਾ ਹੈਗਾ। ਥੋੜੀ ਦੇਰ ਪਹਿਲਾਂ ਮੈਂ ਨਾ ਹਰਜੋਤ ਬੈਂਸ ਜੀ ਨਾਲ ਗੱਲ ਕਰ ਰਿਹਾ ਸੀ, ਐਜੂਕੇਸ਼ਨ ਮੰਤਰੀ ਨਾਲ, ਕਹਿੰਦੇ ਭੁੱਲਰ ਬਿਲਕੁਲ ਪਰਫੈਕਟ ਹੈ।
ਵੇਖੋ ਜੀ, ਮੁੱਦਿਆਂ ਤੇ ਸਿਆਸਤ ਹੋਣੀ ਚਾਹੀਦੀ ਆ, ਮੁੱਦਿਆਂ ਦੀ ਗੱਲ ਹੋਣੀ ਚਾਹੀਦੀ ਆ, ਪਵਿੱਤਰ ਸਦਨ ਆ। ਔਰ ਜਿਹੜਾ ਲੀਡਰ ਆਫ ਆਪੋਜੀਸ਼ਨ ਨੇ ਅੱਜ ਇੱਥੇ ਜੋ ਕੀਤਾ ਇਸ ਸਦਨ ਦੇ ਵਿੱਚ, ਉਹ ਬਿਲਕੁਲ ਸਹੀ ਨਹੀਂ ਕੀਤਾ। ਬਹਿਸ ਚੱਲ ਰਹੀ ਸੀ ਸੰਵਿਧਾਨ ਭਾਵਨਾ ਦੀ, ਗੱਲ ਸੰਵਿਧਾਨ ਭਾਵਨਾ ਦੀ ਰੱਖਣੀ ਚਾਹੀਦੀ ਸੀ। ਉਲਟਾ ਉਹਨਾਂ ਨੇ ਵਿੱਚ ਜ਼ੀਰੋ ਆਵਰ ਦੇ ਮੁੱਦੇ ਵਾੜ ਕੇ, ਦੂਜੇ ਮਾਰ ਕੇ ਇਹਨੂੰ ਕਹਿਣ ਤੋਂ ਬਾਅਦ ਵਿਸ਼ੇ ਤੋਂ ਭਟਕਾਉਣ ਦੀ ਕੋਸ਼ਿਸ਼ ਕੀਤੀ, ਗਲਤ ਕੰਮ ਕੀਤਾ ਉਹਨਾਂ।
ਦੂਸਰਾ, ਬੱਸ ਕਿੱਦਾਂ ਚਲਾਈ ਉਹ ਦੱਸਿਓ ਇੱਕ ਵਾਰੀ, ਕਦੋਂ ਕੁ ਚੱਲ ਪਊਗੀ?
ਸਰ, ਉਹ ਜਿਹੜੀ ਚਮਕੌਰ ਸਾਹਿਬ ਵਾਲੀ ਜੀ?
ਹਾਂਜੀ
ਹਾਂਜੀ, ਉਹ ਬਿਲਕੁਲ ਉਹਨਾਂ ਨੇ ਵਾਅਦਾ ਕੀਤਾ ਜੋ ਤੇ ਵਾਅਦੇ ਤੇ ਖਰੇ ਉਤਰਾਂਗੇ ਜੀ, ਦੋਵਾਂ ਤਿੰਨਾਂ ਹਫ਼ਤੇ ਚੱਲੂਗੀ।
ਚੁਟਕੀ ਜਿਹੜੀ ਮਾਰੀ ਨਾ ਭੁੱਲਰ ਸਾਹਿਬ ਨੇ, ਕਹਿੰਦੇ ਉਹ ਕਮਾਲ ਸੀਗੀ।
ਅੱਛਾ ਜੀ, ਚਲੋ ਉਹਦੇ ਇੱਕ ਬਾਡੀ ਲੈਂਗੁਏਜ ਦਾ ਹਿੱਸਾ ਕਹਿ ਸਕਦੇ ਹਾਂ ਆਪਾਂ ਤੇ, ਪਰ ਇਹ ਆ ਵੀ ਚਲੋ ਚੱਲੂਗੀ, ਇਕੱਲੀਆਂ ਚੁਟਕੀਆਂ ਨਹੀਂ ਰਹਿਣਗੀਆਂ, ਬੱਸ ਵੀ ਚੱਲੂਗੀ।
ਬੱਸ ਵੀ ਚੱਲੂਗੀ। ਤੁਹਾਡਾ ਤੁਹਾਡਾ ਕੀ ਨਾਮ ਹੈ?
ਮੈਂ ਹਰਪਾਲ ਸਿੰਘ ਚੀਮਾ ਜੀ, ਵਿੱਤ ਮੰਤਰੀ ਪੰਜਾਬ।
ਫਾਈਨਾਂਸ ਫਿਰ ਕਿੰਨਾ ਕੁ ਸਟਰੋਂਗ ਹੈ ਪੰਜਾਬ ਦਾ ਹੁਣ?
ਪੰਜਾਬ ਦਾ ਫਾਈਨਾਂਸ ਮੈਂ ਕਹਿੰਦਾ ਜੀ ਪੂਰਾ ਸਟਰੋਂਗ ਹੈ। ਜੀਐਸਟੀ ਦੇ ਵਿੱਚ ਇੰਨਾ ਵਾਧਾ ਪਿਛਲੇ ਦਸ ਪੰਦਰਾਂ ਸਾਲ 'ਚ ਨਹੀਂ ਹੋਇਆ ਹੋਣਾ ਜਿੰਨਾ ਪਿਛਲੇ ਤਿੰਨ ਸਾਲਾਂ ਦੇ ਵਿੱਚ ਹੋਇਆ ਹੈਗਾ।
ਤੁਹਾਡਾ ਤੁਹਾਡਾ ਕੀ ਨਾਮ ਹੈ?
ਮੈਂ ਅਮਨ ਅਰੋੜਾ।
ਅਮਨ ਅਰੋੜਾ ਸਾਹਿਬ, ਤੁਹਾਡਾ ਫਿਰ ਮਹਿਕਮੇ ਕਿਵੇਂ ਚੱਲ ਰਹੇ ਨੇ?
ਮਹਿਕਮੇ ਤਾਂ ਜੀ ਪੂਰੇ ਚੱਕੇ ਪਏ ਨੇ ਆਪਾਂ ਨੇ, ਮਹਿਕਮਾ ਪੂਰਾ ਵਧੀਆ ਚੱਲ ਰਿਹਾ, ਕਾਇਮ ਕੀਤਾ ਹੈ ਕੰਮ ਪੂਰਾ।
ਤੁਹਾਡਾ ਤੁਹਾਡਾ ਰੋਲ ਕਿਹਦਾ?
ਮੈਂ ਨਰਿੰਦਰ ਕੌਰ ਬਰਾਜ, ਹਲਕਾ ਵਿਧਾਨ ਸਭਾ, ਹਲਕਾ ਸੰਗਰੂਰ ਤੋਂ ਵਿਧਾਨ ਸਭਾ ਮੈਂਬਰ।
ਤੁਹਾਡਾ ਸੂਟ ਬਿਲਕੁਲ ਉਦਾਂ ਦਾ ਜਿੱਦਾਂ ਮੈਡਮ ਭਰਾਜ ਦਾ ਹੁੰਦਾ।
ਇਹ ਮੈਡਮ ਭਰਾਜ ਦਾ ਹੀ ਸੂਟ ਆ, ਉਹਨਾਂ ਨੇ ਸਹੁੰ ਚੁੱਕ ਸਮਾਗਮ ਤੇ ਫਸਟ ਟਾਈਮ ਪਾਇਆ ਸੀ। ਜਦੋਂ ਮੈਂ ਉਹਨਾਂ ਨੂੰ ਮਿਲਣ ਗਈ, ਉਹਨਾਂ ਨੇ ਮੈਨੂੰ ਸੂਟ ਗਿਫਟ ਕੀਤਾ ਕਿ ਇਹ ਮੇਰਾ ਲੱਕੀ ਸੂਟ ਆ, ਤੂੰ ਤੁਸੀਂ ਇਹੀ ਪਾ ਕੇ ਜਾਣਾ।
ਤੇ ਜਿਹੜਾ ਸੂਟ ਉਸ ਦਿਨ ਭਰਾਜ ਮੈਡਮ ਨੇ ਪਾਇਆ ਸੀ, ਉਹੀ ਸੂਟ ਅੱਜ ਇਹ ਪਾਇਆ ਹੋਇਆ।
ਹਾਂਜੀ ਹਾਂਜੀ, ਇਹ ਮੈਮ ਦਾ ਹੀ ਸੂਟ ਹੈ ਜਿਹੜਾ ਉਹਨਾਂ ਨੇ ਸਹੁੰ ਚੁੱਕ ਸਮਾਗਮ ਤੇ ਫਸਟ ਟਾਈਮ ਵਿਧਾਨ ਸਭਾ ਆ ਕੇ ਪਾਇਆ ਸੀ।
ਤੇ ਹੁਣ ਤੁਸੀਂ ਇਹ ਸੂਟ ਨੂੰ ਸੰਭਾਲ ਕੇ ਰੱਖੋਗੇ?
ਜੀ, ਇਹ ਮੇਰੇ ਲਈ ਬਹੁਤ ਮਾਣ ਵਾਲੀ ਗੱਲ ਹੈ ਕਿ ਉਹਨਾਂ ਨੇ ਮੈਨੂੰ ਸੂਟ ਗਿਫਟ ਕੀਤਾ ਤੇ ਮੇਰੇ ਲਈ ਤਾਂ ਅਣਮੁੱਲਾ, ਇੱਕ ਅਣਮੁੱਲੀ ਚੀਜ਼।
ਰੀਅਲ ਨਾਮ ਕੀ ਉਹ ਵੀ ਜ਼ਰੂਰ ਦੱਸ ਦਿਓ, ਸਕੂਲ ਦਾ ਨਾਮ ਕੀ ਹੈ?
ਮੇਰਾ ਨਾਮ ਸਾਨੀਆ ਅਲੀ, ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਪੜੋ ਤੋਂ।
ਓਕੇ।
ਹਾਂਜੀ।
ਤੁਹਾਡਾ ਮੋਹਿਤ ਜੀ, ਕੈਬਨਿਟ ਮੰਤਰੀ ਮੇਰੇ ਖਿਆਲ ਨਾਲ ਗੋਇਲ ਸਾਹਿਬ ਦਾ ਰੋਲ ਕਰ ਰਹੇ ਹੋ?
ਜੀ ਸਰ, ਮੈਂ ਕੈਬਨਿਟ ਮੰਤਰੀ ਸ੍ਰੀ ਬਰਿੰਦਰ ਕੁਮਾਰ ਗੋਇਲ ਜੀ।
ਨਹਿਰਾਂ ਨਦੀਆਂ ਕਦੋਂ ਸਾਫ਼ ਕਰਵਾ ਰਹੇ ਹੋ, ਜ਼ਰੂਰ ਦੱਸ ਦਿਓ।
ਨਹਿਰਾਂ ਦੇਖੋ ਸਰ, ਪਿਛਲੀਆਂ ਸਰਕਾਰਾਂ ਨੇ ਤਾਂ ਇੰਨਾ ਕੰਮ ਕੀਤਾ ਹੀ ਨਹੀਂ।
ਅੱਛਾ।
ਮੈਂ ਆਪਣੀ ਸਰਕਾਰ ਦੀ ਇੰਨੀ ਸਿਫਤ ਕਰਦਾ ਕਿ ਮੇਰੀ ਸਰਕਾਰ ਨੇ ਵੱਖ-ਵੱਖ ਹਲਕਿਆਂ ਦੇ ਵਿੱਚ, ਵੱਖ-ਵੱਖ ਸੂਬਿਆਂ ਦੇ ਵਿੱਚ, ਆਪਣੇ ਪੰਜਾਬ ਸੂਬੇ ਦੇ ਵਿੱਚ ਸਰ ਨਹਿਰਾਂ, ਉਹ ਪਿਛਲੀਆਂ ਸਰਕਾਰਾਂ ਨੇ ਸਰ ਨਹਿਰਾਂ ਦੇ ਵਿੱਚ ਪਾਣੀ ਛੱਡਿਆ ਹੀ ਨਹੀਂ। ਚਾਲੀ ਚਾਲੀ ਸਾਲ ਖਾਲੀ ਪਈਆਂ ਨਹਿਰਾਂ ਸਰ, ਉਹਨਾਂ ਦੇ ਵਿੱਚ ਪਾਣੀ ਸਰ ਅਸੀਂ ਚਲਾਇਆ।
ਤਾਂ ਸਿੱਧੇ ਤੌਰ ਦੇ ਉੱਪਰ ਇਹ ਤੁਸੀਂ ਸੁਣ ਰਹੇ ਸੀ ਭਵਿੱਖ ਦੇ ਉਹਨਾਂ ਨੇਤਾਵਾਂ ਨੂੰ ਜੋ ਵੱਖ-ਵੱਖ ਆਪਣੇ ਕਰੈਕਟਰ ਨੂੰ ਇਸ ਜਗ੍ਹਾ ਦੇ ਉੱਪਰ ਅਦਾ ਕਰ ਰਹੇ ਨੇ।
ਵਿਧਾਨ ਸਭਾ ਵਿੱਚ ਅਕਸਰ ਤੁਸੀਂ ਵਿਰੋਧੀ ਧਿਰ ਦੀ ਅਤੇ ਸਰਕਾਰ ਦੀ ਲੜਾਈ ਵੇਖਦੇ ਹੋ ਅਤੇ ਬਹੁਤ ਸਾਰੇ ਡਾਇਲੌਗ ਅਜਿਹੇ ਨੇ ਜਿਹੜੇ ਹਰ ਇੱਕ ਵਿਅਕਤੀ ਦੀ ਜ਼ੁਬਾਨ ਤੇ ਰਹਿੰਦੇ। ਮੁੱਖ ਮੰਤਰੀ ਦਾ ਡਾਇਲੌਗ, ਅੱਖਾਂ ਵਿੱਚ ਅੱਖਾਂ ਪਾ ਕੇ ਗੱਲ ਕਰੋ ਤੁਸੀਂ, ਪਹਾੜਾਂ ਦੇ ਸਕੂਲਾਂ 'ਚ ਪੜ੍ਹੇ, ਇਹਨਾਂ ਨੂੰ ਕੀ ਪਤਾ ਪੰਜਾਬੀ ਬਾਰੇ, ਇਹ ਡਾਇਲੌਗ ਤਾਂ ਤੁਹਾਨੂੰ ਯਾਦ ਹੋਵੇਗਾ ਹੀ। ਅਤੇ